Waheguru ji ਕੀ ਫਤਿਹ। ਭਾਈਚਾਰੇ ਨੂੰ ਬੇਨਤੀ ਹੈ, ਖਾਸ ਤੌਰ ਤੇ ਸਾਡੇ ਨਿਊ ਕਮਰ ਜਿਹੜੇ India ਤੋਂ ਆਏ ਆ, ਬਜ਼ੁਰਗ ਜਿਨ੍ਹਾਂ ਦੇ ਕੋਲ ਅ, ਅਜੇ ਤੱਕ ਲਰਨਿੰਗ ਲਾਇਸੈਂਸ ਹੈ ਨਹੀਂ, ਜਾਂ ਜਿਹੜੇ ਸਾਡੇ ਯੰਗ ਬੱਚੇ ਜਿਨ੍ਹਾਂ ਨੇ ਹਜੇ ਲਰਨਿੰਗ ਲਾਇਸੈਂਸ ਲੈਣੇ, ਉਹਨਾਂ ਵਾਸਤੇ ਅਠਾਰਾਂ ਮਈ ਨੂੰ ਸਾਡੇ ਵੱਲੋਂ ਜਿਹੜਾ ਉਹ V T N Z ਤੇ ਪੁਲਿਸ ਦੇ ਨਾਲ ਰਲ ਕੇ ਇੱਕ ਇੱਥੇ ਗੁਰਦੁਆਰਾ ਸਾਹਿਬ 'ਚ ਚਾਰ ਤੋਂ ਪੰਜ ਘੰਟੇ ਦੀਆਂ ਕਲਾਸਾਂ ਹੋਣਗੀਆਂ ਤੇ ਉਪਰੰਤ ਪ੍ਰੈਕਟੀਕਲ ਥਿਊਰੀ ਟੈਸਟ ਜਿਹੜੇ ਇੱਥੇ ਹੀ ਲਏ ਜਾਣਗੇ। ਤੁਸੀਂ ਚਾਹੇ ਇੱਕ ਵਾਰ, ਦੋ ਵਾਰ, ਜਿੰਨਾ ਚਿਰ ਤੱਕ ਪਾਸ ਨਹੀਂ ਹੁੰਦੇ, ਚਾਹੇ ਸੌ ਵਾਰ ਟੈਸਟ ਕਰੋ, ਕੋਈ ਐਕਸਟਰਾ ਫੀਸ ਨਹੀਂ ਤੇ ਉਸੇ ਟਾਈਮ ਤੁਸੀਂ ਜਿੰਨੀ ਵਾਰ ਮਰਜ਼ੀ ਕੰਪਿਊਟਰ ਤੇ ਕਰੀ ਜਾਓ। ਸੋ ਇਹ ਤਕਰੀਬਨ ਜਿਹੜਾ ਤੁਹਾਨੂੰ ਇੱਕ ਸੌ ਛਿਆਨਵੇਂ ਡਾਲਰ ਦਸ ਸੈਂਟ ਦੀ ਕੋਸਟ ਪੈਣੀ ਆ। ਜਿਨ੍ਹਾਂ ਨੇ ਕਨਵਰਜ਼ਨ ਕਰਾਉਣੀ India ਦੇ ਲਾਇਸੈਂਸ ਦੀ, ਉਹ ਵੀ ਜਿਹੜੀ ਆ ਉਸ ਦਿਨ ਤੁਸੀਂ ਇੱਥੇ ਕਰਵਾ ਸਕਦੇ ਹੋ, ਉਹਦੀ ਦੋ ਸੌ ਚੁਤਾਲੀ ਡਾਲਰ ਦੇ ਕਰੀਬ ਫੀਸ ਆ। ਤੇ ਇਸ ਤੋਂ ਬਾਅਦ 'ਚ ਜਿਹੜੇ ਫਿਰ ਪ੍ਰੈਕਟੀਕਲ ਟੈਸਟ ਆ, ਉਹ ਫਿਰ ਇਹਨਾਂ ਦੀ ਬਾਅਦ ਦੇ ਵਿੱਚ ਡੇਟ ਜਿਹੜੀ ਦਿੱਤੀ ਜਾਵੇਗੀ ਤਾਂ ਕਿ ਤੁਹਾਡੇ ਫੁੱਲ ਲਾਇਸੈਂਸ ਜਿਹੜੇ ਆ ਉਹ ਵੀ ਚੇਂਜ ਕਰਵਾਏ ਜਾ ਸਕਣ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਪਣੇ ਨਾਂ ਆਫਿਸ ਦੇ ਵਿੱਚ ਦੇ ਕੇ ਬੁਕਿੰਗ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।